ਸਤਿ ਸ਼੍ਰੀ ਅਕਾਲ ਦੋਸਤੋ, ਇਤਿਹਾਸ ਦੇ ਪੰਨਿਆਂ ਨੂੰ ਫਰੋਲਦੇ ਹੋਏ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੀ ਸਬ ਤਹਿਸੀਲ ਅਰਨੀਵਾਲਾ ਸ਼ੇਖ ਸ਼ਬਾਨ ਵਿੱਚ, ਤੇ ਅਰਨੀਵਾਲਾ ਸ਼ੇਖ ਸ਼ਬਾਨ ਦੇ ਵਿੱਚ ਤੁਹਾਨੂੰ ਇੱਕ ਪੁਰਾਣੀ ਨਿਸ਼ਾਨੀ ਦਿਖਾ ਰਹੇ ਹਾਂ। ਦੋਸਤੋ, ਜਿਹੜਾ ਅਰਨੀਵਾਲਾ ਸ਼ੇਖ ਸ਼ਬਾਨ ਆ, ਹੁਣ ਤਾਂ ਇੱਕ ਕਸਬੇ ਦੇ ਤੌਰ ਤੇ ਮਸ਼ਹੂਰ ਹੋ ਚੁੱਕਾ ਹੈ। ਪਹਿਲਾਂ ਇੱਕ ਪਿੰਡ ਸੀ ਤੇ ਲਗਭਗ ਦੱਸਦੇ ਆ ਕਿ ਅਠਾਰਾਂ ਸੌ ਵੀਹ ਈਸਵੀ ਦੇ ਵਿੱਚ ਇਹ ਪਿੰਡ ਵਸਿਆ ਸੀ। ਤੇ ਦੋਸਤੋ, ਇਹ ਜਿਹੜੀ ਨਿਸ਼ਾਨੀ ਦੇਖ ਰਹੇ ਆ ਦੋਸਤੋ, ਇਹ ਕਸਟਮ ਚੌਂਕੀ ਹੋਇਆ ਕਰਦੀ ਸੀ ਤੇ ਦੱਸਦੇ ਆ ਕਿ ਇਹ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਆ। ਕਿਉਂਕਿ ਦੋਸਤੋ, ਜਿਹੜਾ ਅਰਨੀਵਾਲਾ ਸ਼ੇਖ ਸ਼ਬਾਨ ਮੰਡੀ ਆ, ਇਹ ਪਹਿਲਾਂ ਮੁਲਤਾਨ ਤੋਂ ਜਿਹੜੀ ਦਿੱਲੀ ਨੂੰ ਰੋਡ ਜਾਂਦੀ ਸੀ, ਇਹ ਮੇਨ ਰੋਡ ਦੇ ਉੱਪਰ ਸਥਿਤ ਆ। ਵੰਡ ਤੋਂ ਬਾਅਦ ਬਹੁਤ ਸਾਰੇ ਜਿਹੜੀਆਂ ਰੋਡ ਨੇ, ਸੜਕਾਂ ਨੇ, ਉਹ ਕਲੋਜ਼ ਹੋ ਗਈਆਂ। ਪਹਿਲਾਂ ਦੱਸਦੇ ਆ ਕਿ ਕਾਬਲ ਕੰਧਾਰ ਤੋਂ ਜਿਹੜੇ ਵਪਾਰੀ ਆਇਆ ਕਰਦੇ ਸੀ, ਦਿੱਲੀ ਨੂੰ ਜਾਂਦੇ ਸੀ, ਤੇ ਉਸ ਸਮੇਂ ਇਹ ਜਿਹੜੀਆਂ ਚੌਂਕੀਆਂ ਬਣੀਆਂ ਹੋਈਆਂ ਸੀ। ਜਿਸ ਤਰ੍ਹਾਂ ਤੁਸੀਂ ਇਹ ਇੱਟਾਂ ਵੀ ਦੇਖ ਰਹੇ ਹੋ, ਇਹ ਪੁਰਾਣੀ ਤੇ ਪਤਲੀ ਇੱਟ ਦੀ ਬਣੀ ਹੋਈ ਚੌਂਕੀ ਆ। ਦੱਸਦੇ ਆ ਕਿ ਇਸ ਚੌਂਕੀ ਦੇ ਥੱਲੇ ਸੱਤ ਅੱਠ ਕਮਰੇ ਵੀ ਸੀ, ਪਰ ਉਹ ਚੀਜ਼ਾਂ ਹੁਣ ਸਾਰੀਆਂ ਖਤਮ ਹੋ ਚੁੱਕੀਆਂ ਨੇ। ਜਿਹੜਾ ਚੌਂਕੀ ਦਾ ਉੱਪਰਲਾ ਹਿੱਸਾ ਹੈ, ਉਹ ਅੱਜ ਵੀ ਮੌਜੂਦ ਆ ਇੱਕ ਨਿਸ਼ਾਨੀ ਦੇ ਤੌਰ ਤੇ। ਇਹ ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆ। ਪਹਿਲਾਂ ਦੱਸਦੇ ਆ ਕਿ ਉੱਪਰਲੇ ਪਾਸੇ ਇਸ ਦੇ ਛੱਤ ਵੀ ਹੋਇਆ ਕਰਦੀ ਸੀ ਤੇ ਆਸੇ-ਪਾਸੇ ਇਹ ਜਿਹੜੇ ਛੋਟੇ-ਛੋਟੇ ਮੋਰਚੇ ਬਣੇ ਹੋਏ ਆ, ਪਰ ਹੌਲੀ-ਹੌਲੀ ਕਰਕੇ ਹਰ ਚੀਜ਼ ਦੀ ਜਿਸ ਤਰ੍ਹਾਂ ਇੱਕ ਮਨਿਆਦ ਹੁੰਦੀ ਆ, ਤੇ ਉਹ ਮਨਿਆਦ ਇਹਨਾਂ ਚੀਜ਼ਾਂ ਦੀ ਖਤਮ ਹੁੰਦੀ ਜਾ ਰਹੀ ਆ ਬਿਨਾਂ ਸਾਂਭ ਸੰਭਾਲ ਦੇ। ਇਹ ਜਿਹੜੇ ਆਪਾਂ ਦੇਖ ਰਹੇ ਆ, ਇਹ ਛੋਟੇ-ਛੋਟੇ ਜਿਹੜੇ ਮੋਰਚੇ ਸੀ, ਆਸੇ-ਪਾਸੇ ਧਿਆਨ ਰੱਖਣ ਵਾਸਤੇ ਇਹ ਵੀ ਕੰਧ ਦੇ ਵਿੱਚ ਮੋਰਚੇ ਬਣੇ ਹੋਏ ਸੀ। ਤੇ ਇਹ ਜਿਹੜੀਆਂ ਕਸਟਮ ਚੌਂਕੀਆਂ ਸੀ, ਇਹ ਕੁਝ ਤਾਂ ਨਿਗਰਾਨੀ ਦੇ ਤੌਰ ਤੇ ਵਰਤੀਆਂ ਜਾਂਦੀਆਂ ਸੀ ਤੇ ਕੁਝ ਜਿਹੜੀ ਡਾਕ ਹੁੰਦੀ ਸੀ, ਉਹ ਡਾਕ ਦਾ ਆਦਾਨ ਪ੍ਰਦਾਨ ਵੀ ਹੁੰਦਾ ਸੀ। ਦੱਸਦੇ ਆ ਕਿ ਪਿੰਡ ਬੰਨਾ ਵਾਲੇ ਵੀ ਇੱਕ ਚੌਂਕੀ ਸੀ ਤੇ ਬੰਨਾ ਵਾਲੇ ਤੋਂ ਬਾਅਦ ਲੱਖੇ ਵਾਲੀ ਮੰਡੀ ਚੌਂਕੀ ਸੀ। ਇਹ ਸਾਰੀਆਂ ਇੱਕ ਦੂਸਰੇ ਦੇ ਸੰਪਰਕ ਦੇ ਵਿੱਚ ਸੀ। ਤੇ ਉਸ ਸਮੇਂ ਜਿਹੜੇ ਵਪਾਰੀ ਸੀ, ਉਹ ਊਠਾਂ ਦੇ ਕਾਫਲੇ ਆਇਆ ਕਰਦੇ ਸੀ, ਕਿਉਂਕਿ ਜਿਹੜੇ ਰਸਤੇ ਸੀ ਸਾਰੇ ਸੁੰਨਸਾਨ ਤੇ ਇੱਕ ਜੰਗਲ ਦੀ ਤਰ੍ਹਾਂ ਹੁੰਦੇ ਸੀ, ਤੇ ਇਸ ਕਰਕੇ ਵਪਾਰੀ ਸੀ ਜਿਹੜੇ ਉਹ ਇਕੱਠੇ ਆਉਂਦੇ ਸੀ ਤੇ ਉਦੋਂ ਅਖਰੋਟ, ਬਦਾਮ, ਇਹਨਾਂ ਚੀਜ਼ਾਂ ਦਾ ਜਿਹੜਾ ਵਪਾਰ ਹੁੰਦਾ ਸੀ। ਤੇ ਇਹ ਕਸਟਮ ਚੌਂਕੀ ਸੀ ਇੱਕ, ਜਿਹੜੀ ਅਰਨੀਵਾਲਾ ਸ਼ੇਖ ਸ਼ਬਾਨ ਦੇ ਵਿੱਚ ਅੱਜ ਵੀ ਇੱਕ ਨਿਸ਼ਾਨੀ ਦੇ ਵਜੋਂ ਮੌਜੂਦ ਆ। ਇਸ ਦੇ ਪਿਛਲੇ ਪਾਸੇ ਇੱਕ ਜਿਹੜਾ ਛੱਪੜ ਦਿਖਾਈ ਦੇ ਰਿਹਾ, ਇਹ ਵੀ ਦੋਸਤੋ ਬਹੁਤ ਪੁਰਾਣਾ ਛੱਪੜ ਆ ਤੇ ਉਹ ਛੱਪੜ ਦੇ ਕੋਲ ਇੱਕ ਪੁਰਾਣਾ ਖੂਹ ਹੁੰਦਾ ਸੀ। ਉਹ ਖੂਹ ਅੱਜ ਇੱਕ ਸਿਰਫ ਨਿਸ਼ਾਨੀ ਉਸ ਦੀ ਮੌਜੂਦ ਆ, ਉਹ ਵੀ ਤੁਹਾਨੂੰ ਵੀਡੀਓ ਦੇ ਲਾਸਟ ਵਿੱਚ ਦਿਖਾਵਾਂਗੇ। ਤੇ ਇਹ ਜਿਹੜੀ ਚੌਂਕੀ ਅਰਨੀਵਾਲਾ ਸ਼ੇਖ ਸ਼ਬਾਨ ਦੀ ਆ, ਇਸ ਨੂੰ ਲੋਕਲ ਜਿਹੜੇ ਲੋਕ ਨੇ ਉਹ ਤਾਂ ਜਾਣਦੇ ਆ, ਇਸ ਨੂੰ ਪੁਰਾਣੀ ਚੌਂਕੀ ਕਹਿ ਕੇ ਵੀ ਬੁਲਾਇਆ ਜਾਂਦਾ ਹੈ, ਪਰ ਆਮ ਲੋਕਾਂ ਦੇ ਧਿਆਨ ਤੋਂ ਇਹ ਬਾਹਰ ਆ। ਤੇ ਦੋਸਤੋ, ਇਹ ਜਿਸ ਤਰ੍ਹਾਂ ਤੁਸੀਂ ਕੰਧ ਦੇ ਵਿੱਚ ਦੇਖ ਰਹੇ ਹੋ, ਛੋਟੇ ਛੋਟੇ ਮੋਰਚੇ ਬਣੇ ਹੋਏ ਆ, ਪੁਰਾਣੀ ਛੋਟੀ ਇੱਟ ਦੀਆਂ ਜਿਹੜੀਆਂ ਕੰਧਾਂ ਨੇ, ਤੇ ਇਹ ਚੌਂਕੀ ਦਾ ਜਿਹੜਾ ਉੱਪਰਲਾ ਹਿੱਸਾ ਸਿਰਫ ਅੱਜ ਇੱਕ ਨਿਸ਼ਾਨੀ ਦੇ ਵਜੋਂ ਮੌਜੂਦ ਰਹਿ ਗਿਆ। ਬਾਕੀ ਜਿਹੜਾ ਹੇਠਲਾ ਹਿੱਸਾ ਸੀ, ਹੇਠਲੇ ਕਮਰੇ ਸੀ, ਉਹ ਹੌਲੀ ਹੌਲੀ ਖਤਮ ਹੋ ਗਏ। ਇਸ ਦੇ ਕੋਲ ਇੱਕ ਛੋਟਾ ਜਿਹਾ ਸਕੂਲ ਵੀ ਹੋਇਆ ਕਰਦਾ ਸੀ, ਕੱਚਾ ਸੀ। ਪੁਰਾਣੀਆਂ ਨਿਸ਼ਾਨੀਆਂ ਤਾਂ ਤਕਰੀਬਨ ਹੁਣ ਸਾਰੀ ਜਗ੍ਹਾ ਤੇ ਖਤਮ ਹੁੰਦੀਆਂ ਜਾ ਰਹੀਆਂ ਨੇ, ਤੇ ਸਾਡੀ ਕੋਸ਼ਿਸ਼ ਹੁੰਦੀ ਆ ਕਿ ਕਿਤੇ ਵੀ ਕੋਈ ਪੁਰਾਣੀ ਚੀਜ਼ ਮਿਲਦੀ ਆ ਤੇ ਅਸੀਂ ਉਸ ਨੂੰ ਕਵਰ ਕਰਕੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੇ ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਇਹ ਪਿੰਡ ਅਰਨੀਵਾਲਾ ਦੇ ਵਿੱਚ ਜਿਹੜੀ ਲਗਭਗ ਅਠਾਰਾਂ ਸੌ ਵੀਹ ਜਾਂ ਪੱਚੀ ਦੇ ਵਿੱਚ ਬਣੀ ਹੋਈ ਕਸਟਮ ਚੌਂਕੀ ਸੀ, ਉਹ ਤੁਸੀਂ ਦੇਖ ਰਹੇ ਸੀ। ਤੇ ਐਂਡ ਦੇ ਵਿੱਚ ਤੁਹਾਨੂੰ ਅੱਗੇ ਉਹ ਖੂਹ ਵੀ ਦਿਖਾ ਦਿੰਨੇ ਆ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ। ਇਹ ਸਿਰਫ ਆਸੇ-ਪਾਸੇ 'ਚ ਅੱਜ ਗੰਦਗੀ ਫੈਲ ਚੁੱਕੀ ਆ, ਪਰ ਇਹ ਖੂਹ ਵੀ ਉਹੀ ਇੱਕ ਪੁਰਾਣੀ ਨਿਸ਼ਾਨੀ ਇੱਥੇ ਮੌਜੂਦ ਆ। ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਨੀ ਨਾ ਭੁੱਲਿਓ ਤੇ ਜਾਂਦੇ ਜਾਂਦੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਇਹੀ ਚੀਜ਼ਾਂ ਨੇ ਜਿਹੜੀਆਂ ਤੁਹਾਡੀਆਂ ਸਾਨੂੰ ਹੌਸਲਾ ਅਫਜ਼ਾਈ ਦਿੰਦੀਆਂ ਨੇ। ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।